ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. Punjab ਵਿੱਚ ਵੱਧ ਰਹੀ ਗਰਮੀ ਨੂੰ ਦੇਖਦੇ ਹੋਏ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਨਿਸ਼ਕਾਮ ਸੰਮਤੀ ਧੂਰੀ ਅਤੇ ਨੇਤਰ ਬੈਂਕ ਸੰਮਤੀ ਧੂਰੀ ਵੱਲੋਂ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਵੀਹਵੀਂ ਜਲ ਸੇਵਾ ਰੇਲਵੇ ਸਟੇਸ਼ਨ ਵਿਖੇ ਸ਼ੁਰੂ ਕੀਤੀ ਗਈ। ਇਸ ਮੌਕੇ ਤੇ ਨਿਸ਼ਕਾਮ ਸੇਵਾ ਸੰਮਤੀ ਧੂਰੀ ਵੱਲੋਂ ਸਟੇਸ਼ਨ ਮਾਸਟਰ ਸ਼੍ਰੀ ਰਜਨੀਸ਼ ਕੁਮਾਰ ਦਾ ਸਨਮਾਨ ਕੀਤਾ ਗਿਆ ਅਤੇ ਸਟੇਸ਼ਨ ਮਾਸਟਰ ਸ਼੍ਰੀ ਰਜਨੀਸ਼ ਕੁਮਾਰ ਨੇ ਨਿਸ਼ਕਾਮ ਸੇਵਾ ਸੰਮਤੀ ਅਤੇ ਨੇਤਰ ਬੈਂਕ ਸੰਮਤੀ ਧੂਰੀ ਨੂੰ ਪੂਰਨ ਸਹਿਯੋਗ ਦੇਣ ਦਾ ਵਿਸ਼ਵਾਸ ਦਿਵਾਇਆ। ਆਓ ਦੇਖਦੇ ਹਾਂ ਪੂਰੀ ਖਬਰ ਡੀਡੀਐਸ ਨਿਊਜ਼ ਤੋਂ ਬਿਊਰੋ ਚੀਫ ਸੁਖਵਿੰਦਰ ਪਲਾਹਾ ਦੇ ਨਾਲ ਨਰੇਸ਼ ਅੱਤਰੀ ਦੀ ਵਿਸ਼ੇਸ਼ ਰਿਪੋਰਟ।
ਨਵੇਂ ਸੈਸ਼ਨ 'ਚ ਸ਼ੁਰੂ ਹੋਣ ਜਾ ਰਹੀ ਹੈ। ਵਿਸਥਾਰਪੂਰਵਕ ਰਿਪੋਰਟ ਮਾਨਯੋਗ ਜਗਦੀਸ਼ ਸਿੰਘ ਜੀ ਉਹਨਾਂ ਵੱਲੋਂ ਦਿੱਤੀ ਜਾ ਚੁੱਕੀ ਹੈ। ਸਾਥੀਓ, ਗੁਰਬਾਣੀ ਵਿੱਚ ਵੀ ਆਉਂਦਾ ਹੈ ਕਿ ਜਲ ਮਿਲਿਆ ਪਰਮੇਸ਼ਰ ਮਿਲਿਆ। ਪਾਣੀ ਦੀ ਕੀ ਮਹਾਨਤਾ ਹੈ, ਆਪਾਂ ਸਾਰੇ ਜਾਣਦੇ ਹਾਂ। ਇਤਿਹਾਸ ਵਿੱਚ ਆਪਾਂ ਨੇ ਪੜ੍ਹਿਆ ਹੈ ਕਿ ਵੱਡੇ ਵੱਡੇ ਰਾਜੇ ਅੱਧੇ ਅੱਧੇ ਪਾਣੀ ਦੇ ਪਿਆਲੇ ਲਈ ਅੱਧਾ ਅੱਧਾ ਰਾਜ ਤਿਆਗਣ ਲਈ ਤਿਆਰ ਹੋ ਗਏ। ਸਾਥੀਓ, ਇਹ ਬਹੁਤ ਵੱਡੀ ਸੇਵਾ ਹੈ। ਧੂਰੀ ਨਗਰ ਦੇ ਪਤਵੰਤੇ ਸੱਜਣ, ਸਤਿਕਾਰਯੋਗ ਬਜ਼ੁਰਗ ਜੋ ਇਹ ਸੇਵਾ ਨਿਭਾਉਂਦੇ ਹਨ, ਮੈਂ ਉਹਨਾਂ ਦੀ ਤੰਦਰੁਸਤੀ ਦੀ ਕਾਮਨਾ ਕਰਦਾ। ਸਤਿਗੁਰੂ ਉਹਨਾਂ ਨੂੰ ਲੰਬੀ ਆਯੂ ਬਖਸ਼ੇ, ਖੁਸ਼ੀਆਂ ਬਖਸ਼ੇ, ਇਸੇ ਤਰ੍ਹਾਂ ਸੇਵਾ ਨਿਭਾਉਂਦੇ ਰਹਿਣ। ਇਹ ਬਹੁਤ ਵੱਡਾ ਉੱਦਮ ਕੀਤਾ ਗਿਆ ਹੈ, ਖਾਸ ਕਰਕੇ ਵਿਸ਼ੇਸ਼ ਤੌਰ ਤੇ ਬਜ਼ੁਰਗਾਂ ਵੱਲੋਂ। ਪਿਛਲਾ ਸਮਾਂ ਸੀ ਜਦੋਂ ਸਾਡੇ ਇਲਾਕੇ ਵਿੱਚ ਕੱਲੇ ਰਾਮਪੁਰਾ ਫੂਲ 'ਚ ਹੀ ਪਾਣੀ ਦੀ ਸੇਵਾ ਹੁੰਦੀ ਸੀ। ਉਸ ਤੋਂ ਬਾਅਦ ਹੋਰ ਇਹ ਸੇਵਾ ਵੱਧਦੀ ਗਈ, ਜਿਸ ਤਰ੍ਹਾਂ ਬਰਨਾਲਾ, ਧੂਰੀ, ਨਾਭਾ, ਪਟਿਆਲਾ ਇਹ ਸੇਵਾ ਜਾਰੀ ਰਹੀ। ਸੋ ਜਿਵੇਂ ਇਹਨਾਂ ਨੇ ਵੀ ਵਧਾਈ ਦਿੱਤੀ ਹੈ, ਮੈਂ ਬਹੁਤ ਬਹੁਤ ਵਧਾਈ ਦਿੰਦਾ। ਇਹ ਜਿਹੜੇ ਕਾਰਕੁੰਨ ਨੇ, ਮਾਨਯੋਗ ਪਤਵੰਤੇ ਸੱਜਣ ਨੇ, ਮੰਡੀ ਦੇ ਜੋ ਉੱਚ ਉਦਯੋਗਿਕ ਕਾਰ ਨੇ, ਉਹ ਇਸ ਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਮਾਨਯੋਗ ਸੋਢੀ ਸਾਹਿਬ ਜਿਨ੍ਹਾਂ ਨੇ ਇਹ ਸੇਵਾ ਆਰੰਭ ਕਰੀ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਹੋਰ ਮਾਨਯੋਗ ਬਜ਼ੁਰਗਾਂ ਦੇ ਨਾਮ ਜਗਦੀਸ਼ ਸਿੰਘ ਜੀ ਦੱਸ ਚੁੱਕੇ ਨੇ, ਸਾਰਿਆਂ ਦਾ ਬਹੁਤ ਧੰਨਵਾਦ ਹੈ। ਇੱਕ ਵਾਰੀ ਫੇਰ ਪਰਮਾਤਮਾ ਅੱਗੇ ਮੈਂ ਇਹਨਾਂ ਦੀ ਤੰਦਰੁਸਤੀ ਦੀ ਕਾਮਨਾ ਕਰਦਾ, ਇਹਨਾਂ ਨੂੰ ਇਸੇ ਤਰ੍ਹਾਂ ਉੱਦਮ ਬਖਸ਼ਣ ਤਾਂ ਜੋ ਇਹ ਸੇਵਾ ਲਗਾਤਾਰ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵਾਹਿਗੁਰੂ ਜੀ ਕਾ ਖਾਲਸਾ, ਧੰਨਵਾਦ।
ਤੋਂ ਬਿਨਾਂ ਸਾਡੇ ਇੱਥੇ ਪੈਨਸ਼ਨ ਜਥੇਬੰਦੀ ਦੇ ਔਰ ਸਮਾਜ ਸੇਵੀ ਸ਼੍ਰੀ ਜੈਦੇਵ ਸ਼ਰਮਾ ਜੀ ਔਰ ਮੇਰੇ ਪੁਰਾਣੇ ਬਜ਼ੁਰਗ ਸਾਥੀ ਸਾਥੀ ਕਰਮ ਸਿੰਘ ਜੀ ਔਰ ਹੋਰ ਮੇਰੇ ਮੈਂ ਨੌਜਵਾਨ ਜਾਣਦਾ ਨਹੀਂ ਰਾਮ ਲਾਲ ਜੀ, ਜਿਨ੍ਹਾਂ ਨੇ ਇਸ ਬੜੇ ਪ੍ਰੇਮ ਤੇ ਲਗਨ ਦੇ ਨਾਲ ਇਸ ਪਵਿੱਤਰ ਕੰਮ ਨੂੰ ਸ਼ੁਰੂ ਕੀਤਾ ਹੈ। ਇਹ ਬਾਕੀ ਸਾਰੇ ਬਹੁਤ ਹੀ ਧਰਮ ਨਿਰਪੱਖ ਬੰਦੇ ਨੇ ਔਰ ਇਹਨਾਂ ਦੀ ਸੇਵਾ ਜਿਹੜੀ ਅਸੀਂ ਪਰਮਾਤਮਾ ਦੀ ਦਰਗਾਹ ਦੇ ਵਿੱਚ ਬੜਾ ਫਲ ਲਿਆਊਗੀ। ਅਸੀਂ ਇਹਨੂੰ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਕਈ ਸਾਲਾਂ ਤੋਂ ਕੰਮ ਕਰਦੇ ਆ ਨੇ ਔਰ ਸਾਰਿਆਂ ਦੀ ਬੜੀ ਮਿਲਵਰਤਨ ਤੇ ਪ੍ਰੇਮ ਤੇ ਸਹਿਯੋਗ ਦੇ ਨਾਲ ਇਸ ਪਵਿੱਤਰ ਕਾਰਜ ਨੂੰ ਸਿਰੇ ਲਾਉਂਦੇ ਨੇ। ਅੱਜ ਅਸੀਂ ਰਜੀਸ਼ ਜੀ ਦਾ ਬਹੁਤ ਹੀ ਧੰਨਵਾਦ ਇਸ ਕਰਕੇ ਕਰਦੇ ਹਾਂ ਕਿਉਂਕਿ ਇਹਨਾਂ ਨੂੰ ਮਿਲ ਕੇ ਅਸੀਂ ਬੇਨਤੀ ਕੀਤੀ ਸੀ ਵੀ ਜੇ ਪਰਮਿਸ਼ਨ ਨਹੀਂ ਆਉਂਦੀ, ਤੁਸੀਂ ਕੰਪੀਟੈਂਟ ਅਥਾਰਟੀ ਉਸ ਸਟੇਸ਼ਨ ਤੇ, ਤੁਸੀਂ ਇਹਦੇ ਨਾਲ ਜੇ ਸੇਵਾ ਭਾਵਨਾ ਕਰਦੇ ਸਾਨੂੰ ਪਰਮਿਸ਼ਨ ਦੇ ਦਿਓ। ਤਾਂ ਮੈਂ ਇਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ ਤੇ ਆਦਰ ਸਾਥ ਬੇਨਤੀ ਕਰ ਕੀਤੀ ਹੈ ਕਿ ਇਹਨਾਂ ਨੇ ਸਾਨੂੰ ਤਤਕਾਲ ਉਹਦੀ ਕਹਿਤਾ ਸੀ, ਅਗਰ ਪਰਮਿਸ਼ਨ ਨਹੀਂ ਆਊਗੀ ਤੁਹਾਡੀ ਸੇਵਾ ਭਾਵਨਾ ਨੂੰ ਦੇਖ ਕੇ ਮੈਂ ਵੀ ਤੁਹਾਡੇ ਨਾਲ ਖੜੂੰਗਾ। ਔਰ ਇਸ ਕਰਕੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਤੁਹਾਡੇ ਸਾਰੇ ਸਾਥੀਆਂ ਨੂੰ ਇਸ ਪਵਿੱਤਰ ਕਾਰਜ ਦੇ ਲਈ ਵਧਾਈ ਦਿੰਦਾ ਔਰ ਆਸ ਕਰਦਾ ਕਿ ਸਾਰੇ ਇਸ ਪ੍ਰੇਮ ਮਿੱਤਰ ਇਕੱਠੇ ਹੋ ਕੇ ਆਪਣੇ ਆਉਣ ਵਾਲੇ ਲੋਕਾਂ ਦੀ ਸੇਵਾ ਕਰਦੇ ਰਹੋਗੇ। ਔਰ ਇਹ ਜਿਹੜੀ ਸੰਸਥਾ ਹੈ, ਇਹ ਸੇਵਾ ਸੰਮਤੀ ਹੈ, ਇਹ ਅੱਜ ਤੋਂ ਨਹੀਂ, ਬਹੁਤ ਸਾਲਾਂ ਤੋਂ ਸੇਵਾ ਹਰ ਥਾਵੇਂ ਕਰਦੇ ਕੰਮ ਕਰਦੀ ਆਉਂਦੀ ਹੈ। ਇਹਦੇ ਨਾਲ ਜਿਹੜਾ ਅਸੀਂ ਲੋਕਾਂ ਦੇ ਵਿੱਚ ਪ੍ਰੇਮ ਭਾਵ, ਸੇਵਾ ਕਰਨ ਦਾ ਆਪਣਾ ਢੰਗ ਤਰੀਕਾ ਇਹ ਸਮਾਜ ਦੇ ਵਿੱਚ ਸਾਨੂੰ ਵਿਚਰਦਾ। ਇੱਕ ਬੇਨਤੀ ਅਖੀਰ ਦੇ ਵਿੱਚ ਮੈਂ ਕਰੂੰਗਾ, ਉਹ ਇਹ ਹੈ ਕਿ ਸਰਬ ਧਰਮ ਜਿਹੜੇ ਆਪਾਂ ਹਰ ਲੋਕ ਜਿਹੜੇ ਇੱਥੇ ਸ਼ਾਮਲ ਆ, ਆਪਾਂ ਹਰ ਪਵਿੱਤਰ ਦਿਹਾੜਾ ਮਨਾਉਂਦੇ ਹਾਂ, ਦੀਵਾਲੀ ਮਨਾਉਂਦੇ ਹਾਂ, ਦੁਸਹਿਰਾ ਮਨਾਉਂਦੇ ਹਾਂ। ਤੁਸੀਂ ਆਹ ਦੇਖੋਗੇ, ਮੈਨੂੰ ਬੜੀ ਖੁਸ਼ੀ ਉਹ ਤੁਹਾਡੇ ਨਾਲ ਸਾਂਝੀ ਤਾਂ ਕਰਦਾ ਕਿ ਉਹ ਜ਼ਰੂਰੀ ਹੈ ਇਸ ਸਮੇਂ ਦੇ ਵਿੱਚ। ਡਾਕਟਰ ਅੰਬੇਦਕਰ ਜੀ ਦਾ ਕੱਲ੍ਹ ਜਿਹੜਾ ਪਰਸੋਂ ਚੌਦਾਂ ਤਰੀਕ ਨੂੰ ਜਨਮ ਦਿਨ ਮਨਾਇਆ, ਪਹਿਲਾਂ ਇੱਕ ਜਾਤ ਬਾਰੇ ਸਮਝੋ, ਇੱਕ ਵਰਗ ਬਾਰੇ ਦਿਨ ਮਨਾਉਂਦੇ ਸੀ, ਲੇਕਿਨ ਐਤਕੀ ਤੁਸੀਂ ਹਿੰਦੁਸਤਾਨ 'ਚ ਨਜ਼ਰ ਮਾਰੋ ਕਿ ਸਾਰਿਆਂ ਨੇ ਜਿਹੜੇ ਸਰਬ ਧਰਮ ਦੇ ਲੋਕ ਤੇ ਉਹਨਾਂ ਨੇ ਉਸ ਪਵਿੱਤਰ ਦਿਹਾੜੇ ਨੂੰ ਮਨਾਇਆ। ਇਹ ਸਾਡੀ ਅਖੰਡਤਾ ਤੇ ਏਕਤਾ ਦਾ ਪ੍ਰਤੀਕ ਸੀ। ਮੈਂ ਇਹਨਾਂ ਕਰਕੇ ਤੁਹਾਨੂੰ ਸਾਰੇ ਸਾਥੀਆਂ ਨੂੰ ਬੜੀ ਵਧਾਈ ਦਿੰਦਾ। ਤੁਸੀਂ ਬਹੁਤ ਹੀ ਚੰਗੀ ਨੇਕ ਨੀਤੀ ਦੇ ਨਾਲ ਚੰਗੇ ਕੰਮ ਦੇ ਵਿੱਚ ਸਾਰੂ ਕੰਮ ਕੀਤਾ। ਤੁਸੀਂ ਸਾਰੇ ਇਸ ਦੇ ਹੱਕਦਾਰ ਹੋ, ਵਧਾਈ ਕਰਦੇ ਹਾਂ।
ਸੇਵਾ ਸੰਮਤੀ ਵੱਲੋਂ ਹਰ ਸਾਲ ਦੀ ਤਰ੍ਹਾਂ ਜਲ ਸੇਵਾ ਸ਼ੁਰੂ ਕੀਤੀ ਗਈ ਹੈ।
ਮੈਂ ਪ੍ਰਵੀਨ ਕੁਮਾਰ, ਪ੍ਰਧਾਨ, ਨਿਸ਼ਕਾਮ ਸੇਵਾ ਸੰਮਤੀ ਧੂਰੀ। ਇਹ ਜਲ ਸੇਵਾ ਤਕਰੀਬਨ ਵੀਹ ਸਾਲਾਂ ਤੋਂ ਇਸ ਸਟੇਸ਼ਨ 'ਤੇ ਅਸੀਂ ਕਰਦੇ ਆ ਰਹੇ ਹਾਂ ਅਤੇ ਸ਼ਹਿਰ ਵਿੱਚ ਸਾਡੇ ਪੱਚੀ ਵਾਟਰ ਕੂਲਰ ਚੱਲਦੇ ਹਨ ਅਤੇ ਜਿਨ੍ਹਾਂ ਦੀ ਦੇਖ ਰੇਖ, ਸਾਰੀ ਪਾਣੀ ਦੀ ਵਿਵਸਥਾ ਉਹ ਸ- ਸਾਡੀ ਸੰਸਥਾ ਵੱਲੋਂ ਕੀਤੀ ਜਾਂਦੀ ਹੈ। ਅਤੇ ਤਕਰੀਬਨ ਅਸੀਂ ਸੁਬਾਹ ਅੱਠ ਵਜੇ ਤੋਂ ਲੈ ਕੇ ਸ਼ਾਮ ਨੂੰ ਅੱਠ ਵਜੇ ਤੱਕ ਇਹ ਪਾਣੀ ਦੀ ਸੇਵਾ ਬਹੁਤ ਹਰੇਕ ਗੱਡੀ 'ਤੇ, ਦੋ ਨੰਬਰ ਸਟੇ ਪਲੇਟਫਾਰਮ 'ਤੇ, ਤਿੰਨ ਨੰਬਰ ਪਲੇਟਫਾਰਮ 'ਤੇ, ਇੱਕ ਨੰਬਰ ਪਲੇਟਫਾਰਮ 'ਤੇ, ਸਾਰੇ ਪਲੇਟਫਾਰਮਾਂ 'ਤੇ ਪੂਰੀ ਤਨਦੇਹੀ ਨਾਲ ਕੀਤੀ ਜਾਂਦੀ ਹੈ।
ਇਹ ਕਿੰਨੀ ਤਰੀਕ ਤੋਂ ਲੈ ਕੇ ਕਿੰਨੀ ਤਰੀਕ ਤੱਕ ਚੱਲੂਗੀ?
ਇਹ ਅੱਜ ਸਤਾਰਾਂ ਚਾਰ ਤੋਂ ਲੈ ਕੇ ਤੀਹ ਨੌ ਤੱਕ ਸਾਡੇ ਮਨਜ਼ੂਰੀ ਹੈ, ਤੀਹ ਨੌ ਤੱਕ ਹੀ ਪਾਣੀ ਚੱਲੂਗਾ। ਛੇ ਮਹੀਨੇ ਤਕਰੀਬਨ ਪਾਣੀ ਅਸੀਂ ਬਣਾਉਂਦੇ ਹਾਂ। ਗਰਮੀ ਵਾਸੀਆਂ ਦਾ ਇਹੀ ਬੇਨਤੀ ਕਰਦੇ ਹਾਂ, ਸ਼ਹਿਰ ਵਾਸੀ ਵੀ ਸਾਡੇ ਪੂਰਾ ਸਹਿਯੋਗ ਦਿੰਦੇ ਨੇ। ਜਦੋਂ ਬ- ਬਜ਼ੁਰਗ ਨੇ ਜਾਂ ਅ, ਸਾਡੇ ਨਾਲ ਬਹੁਤ ਲੋਕ ਜੁੜੇ ਹਨ ਸ਼ਹਿਰ ਦੇ, ਜਦੋਂ ਗੱਡੀ ਆਉਂਦੀ ਹੈ ਨਾਲ ਉਹ ਵੀ ਪੂਰੀ ਸੇਵਾ ਕਰਾਉਂਦੇ ਨੇ। ਅਸੀਂ ਸ਼ਹਿਰ ਵਾਸੀਆਂ ਨੂੰ ਵੱਧ ਤੋਂ ਵੱਧ ਇਹੀ ਮੈਸੇਜ ਦੇਵਾਂਗੇ, ਇਹੀ ਸੁਨੇਹਾ ਦੇਵਾਂਗੇ, ਸਾਡੇ ਨਾਲ ਆ ਕੇ ਵੱਧ ਤੋਂ ਵੱਧ ਸੇਵਾ ਕਰਾਓ ਤਾਂ ਕਿ ਲੋਕਾਂ ਦਾ ਵੱਧ ਤੋਂ ਵੱਧ ਭਲਾ ਹੋ ਸਕੇ।
निष्काम सेवा समिति की तरफ से जल सेवा शुरू की गई है, क्या कहना चाहेंगे?
सर, इन लोगों ने जो सेवा शुरू की है, बहुत ही अच्छा कार्य है और पूरा रेल प्रशासन इनके साथ है। जो इन्होंने परमिशन मांगी, उनको दी गई और आगे भी हम इनके साथ हैं। धन्यवाद।
इनकी सेवा।
निष्काम सेवा की जो सेवा है, पिछले बीस वर्षों से लगातार चली आ रही है और आगे भी चलती रहेगी और रेल प्रशासन इनके साथ है।